ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 28 ਮਈ 2024, ਟਾਈਮ ਬਾਈ ਦੁਪਹਿਰ ਦੇ 2। ਵਲੌਗ ਲੇਟ ਸਟਾਰਟ ਕਰਨ ਦਾ ਕਾਰਨ ਵੀਰੇ, ਫੋਨ ਨਹੀਂ ਤਾ ਚਾਰਜ ਕਰਿਆ ਰਾਤ, ਚਾਰਜ ਲਾਉਣਾ ਭੁੱਲ ਗਿਆ ਸੀ, ਚਲਾਉਂਦੇ ਚਲਾਉਂਦੇ ਪੈ ਗਏ। ਹੁਣ ਲੈ ਆਇਆ ਚੱਕ ਕੇ। ਬਾਕੀ ਕੰਮਕਾਰ ਚੱਲ ਰਿਹਾ ਵਧੀਆ। ਤੇ ਗਰਮੀ ਬਾਈ ਦਿਨੋਂ ਦਿਨ ਵੱਧਦੀ ਜਾਂਦੀ ਆ। ਪਹਿਲਾਂ 38, 39, 38, 39 ਟੈਂਪਰੇਚਰ ਰਹਿੰਦਾ ਸੀ ਬਾਈ, ਅੱਜ ਚਲੇ ਗਿਆ 42 ਪਰ। ਓਹੋ, ਅੱਜ ਤਾਂ ਬਹੁਤ ਬੁਰਾ ਹਾਲ ਆ। ਕੱਲ੍ਹ ਨੂੰ 46, 46, 45, ਹੁਣ ਅੱਗੇ ਇੰਨਾ ਹੀ ਰਹਿਣਾ। ਅੱਗੇ ਅੱਗੇ ਤਾਂ ਮੈਨੂੰ ਲੱਗਦਾ ਵੀ ਔਖਾ ਕੰਮ। ਗਰਮੀ ਨੇ ਬਾਈ ਕਰਾਈ ਵੀ ਆ ਬੱਸ। ਮੈਂ ਹੁਣ ਫੋਨ ਚੱਕਣ ਗਿਆ ਤਾਂ ਮੈਨੂੰ ਪਤਾ ਮੈਂ ਕਿਵੇਂ ਗਿਆ ਕਿਵੇਂ ਨਹੀਂ। ਗਰਮੀ ਬਾਈ ਆਪਣੇ ਪੰਜਾਬ 'ਚ ਵੀ ਵਾਧੂ, ਸਾਰੇ ਹੀ ਆ ਪੰਜਾਬ 'ਚ, ਆਪਣੇ ਉਰੇ ਜਿੱਥੇ ਮਰਜ਼ੀ ਲਾ ਲਓ ਬਾਈ, ਸਭ ਪਾਸੇ ਗਰਮੀ ਓ ਗਰਮੀ ਆ। ਨਾਲੇ ਉਰੇ ਆਪਣੇ ਪੰਜਾਬ 'ਚ ਤਾਂ ਚਲੋ ਦਰਖਤ ਨਹੀਂ, ਉਰੇ ਤਾਂ ਦਰਖਤ ਵੀ ਬਹੁਤ ਨੇ, ਫੇਰ ਵੀ ਗਰਮੀ ਉਨੀ ਓ ਪੈਂਦੀ ਆ। ਗਰਮੀ ਬਾਈ ਵੱਧਦੀ ਜਾਂਦੀ ਆ ਦਿਨੋਂ ਦਿਨ। ਪੰਜਾਬ 'ਚ ਵੀ, ਬਾਹਰੇ ਵੀ, ਜਿੱਥੇ ਮਰਜ਼ੀ ਲਾ ਲਓ, ਜਿੱਥੇ ਗਰਮੀ ਪੈਂਦੀ ਆ, ਉੱਥੇ ਵੱਧਦੀ ਹੋ ਜਾਂਦੀ ਆ ਦਿਨ ਪਰ ਦਿਨ। ਜੀਰੀ ਅੱਜ ਗਿਰੀ ਵੀ ਆ, ਆ ਵੀ ਗਿਰੀ ਵੀ ਆ, ਉੱਧਰ ਪਹਿਲਾਂ ਵੱਢ ਕੇ ਆਏ ਆ, ਕਿਤੇ ਕੱਲ੍ਹ ਚੱਲਦੇ ਤੇ ਉਹ ਤਾਂ ਖੜੀ ਆ, ਉਹ ਹੁਣ ਜਿਹੜੇ ਰਹਿ ਗਏ ਉਹ ਕੱਲ੍ਹ ਨੂੰ ਵੱਢਾਂਗੇ ਉੱਥੇ। ਇਹ ਕਹਿੰਦੇ ਵੀ ਇਹਨਾਂ ਦੀ ਵੱਢਣੀ ਆ ਪਹਿਲਾਂ, ਗਿਰੀ ਵੀ ਆ। ਚਲੋ ਆਪਾਂ ਤਾਂ ਬਾਈ ਏਜੰਟ ਨੇ ਜਿੱਧਰ ਕਹਿਣਾ ਆਪਾਂ ਉੱਧਰ ਹੀ ਚੱਲਣਾ। ਕੰਮ ਕਾਰ ਚੱਲ ਰਿਹਾ ਮਾਰੋ ਮਾਰ। ਬਾਈ ਵੱਧ ਤੇ ਵੱਧ ਬਾਈ 5-7 ਦਿਨ ਖਿੱਚ ਕੇ ਕੰਮ।
ਲਓ ਜੀ, 3 ਵੱਜ ਗਏ। ਤੁਸੀਂ ਹੈਰਾਨ ਮੰਨਣਾ, ਟੈਂਪਰੇਚਰ 41 ਤੋਂ ਸਿੱਧਾ 45 ਪਰ ਚਲੇ ਗਿਆ। ਆਹ ਕਲਿੱਪ ਤੋਂ ਬਾਅਦ ਮੈਂ ਸਕਰੀਨਸ਼ਾਟ ਲਾਉਂਗਾ, ਤੁਸੀਂ ਦੇਖ ਲਿਓ। ਨਹੀਂ, ਆਹ ਟਾਈਮ ਤੋਂ ਬਾਅਦ ਟੈਂਪਰੇਚਰ ਘਟਣ ਲੱਗ ਜਾਂਦਾ ਬਾਈ, ਬਹੁਤ ਬੁਰਾ ਹਾਲ ਆ। ਕਹਿਣਾ ਸੌਖਾ। ਦੋ ਵਾਰੀ ਬਾਈ ਮਸ਼ੀਨ ਖੜਾ ਲਈ, 5-5, 10-10 ਮਿੰਟ ਖੜਾਉਣੀ ਪੈਂਦੀ ਆ, ਗਰਮ ਬਹੁਤ ਹੁੰਦੀ ਆ ਮਸ਼ੀਨ। ਟੈਂਪਰੇਚਰ ਤਾਂ ਪਹਿਲਾਂ ਹੀ 45 ਪਰ ਚੱਲ ਰਿਹਾ ਬਾਈ, ਮਸ਼ੀਨ ਕੀ ਕਰੂਗੀ? ਜੀਰੀ ਗਿਰੀ ਵੀ ਆ, ਲੋਡ ਪਰ ਚੱਲ ਰਹੀ ਆ ਹੌਲੀ ਹੌਲੀ। ਬਹੁਤ ਔਖਾ ਕੰਮ ਗਰਮੀ ਵਾਲਾ। ਗਰਮੀ ਵਾਲਾ ਝੋਨਾ ਦਾ ਬਾਈ ਐਤਕੀ ਕੰਨਾਂ ਨੂੰ ਹੱਥ ਲਵਾ ਤੇ। ਅੱਗੇ ਨੂੰ ਗਰਮੀ 'ਚ ਨਹੀਂ ਆਉਂਦੇ, ਆਵਾਂਗੇ ਤਾਂ ਸਰਦੀਆਂ 'ਚ ਆਵਾਂਗੇ। ਗਰਮੀ 'ਚ ਤਾਂ ਵੀ ਮੂੰਗੀ ਵੱਢਾਂਗੇ ਬਾਅਦ। ਛੱਤੀਸਗੜ੍ਹ ਵਾਲਾ ਪੰਗਾ ਨਹੀਂ ਲੈਣਾ ਗਰਮੀ ਦੇ ਅੱਗੇ ਨੂੰ। ਇੱਕ ਤਾਂ ਏਰੀਆ ਘੱਟ ਹੁੰਦਾ, ਘੁੰਮਣਾ ਜ਼ਿਆਦਾ ਪੈਂਦਾ। ਮੰਨ ਲਓ ਵੀ ਹੁਣ ਆਹ ਉਹਦੇ ਵੱਢਿਆ 1.5 ਕਿੱਲਾ, ਮਸ਼ੀਨ ਆਈ ਆ ਚੱਲ ਕੇ 7-8 ਕਿਲੋਮੀਟਰ। ਹੁਣ ਇਹਦੇ ਬਾਅਦ ਅੱਗੇ ਕਹਿ ਰਿਹਾ ਵੀ 10 ਕਿੱਲੇ ਆ, ਉਹ ਹੈਗੇ 3-4 ਕਿਲੋਮੀਟਰ। ਇੱਕਣ ਏਰੀਆ ਹੈਗਾ ਜ਼ਰੂਰ ਆ, ਪਰ ਘੁੰਮਣਾ ਪੈਂਦਾ ਤੇ ਗਰਮੀ ਬਹੁਤ ਆ ਬਾਈ। ਘੁੰਮਣਾ ਤਾਂ ਚਲੋ ਠੀਕ ਆ, ਪਰ ਜਿਹੜੀ ਸਿਆਲ ਵਾਲੀ ਜੀਰੀ ਆ, ਜਿੰਨੇ ਵੀ ਖੇਤ ਵਿਹਲੇ ਪਏ ਆ, ਸਾਰਿਆਂ 'ਚ ਜੀਰੀ ਹੁੰਦੀ ਆ। ਗਰਮੀ 'ਚ ਜੀਰੀ ਘੱਟ, ਘੁੰਮਣਾ ਜ਼ਿਆਦਾ ਪੈਂਦਾ। ਸਿਆਲ 'ਚ ਘੁੰਮਣਾ ਨਹੀਂ, ਜਿੱਥੇ ਇੱਕ ਵਾਰੀ ਮਸ਼ੀਨ ਲੱਗ ਗਈ ਬਸ ਉੱਥੇ ਹੀ ਉਹੀ ਏਰੀਏ 'ਚ ਰਹਿੰਦੀ ਆ। ਜਿਹੜੀ ਮਸ਼ੀਨ ਇੱਕ ਵਾਰੀ ਜਿੱਥੇ ਲੱਗ ਗਈ ਉੱਥੇ ਹੀ। ਹੁਣ ਆਪਾਂ ਜਿੱਦਣ ਦੇ ਆਏ ਆ, ਪਤਾ ਨਹੀਂ ਕਿੰਨੀਆਂ ਕੁ ਜਗ੍ਹਾ ਬਦਲ ਲਈਆਂ, ਕਦੇ ਕਿਤੇ 10 ਕਿਲੋਮੀਟਰ, ਕਦੇ ਕਿਤੇ, ਕਦੇ ਕਿਤੇ। ਪਹਿਲਾਂ ਉੱਥੇ ਲੱਗੇ ਆ ਆਪਣੇ ਉੜੀਸਾ 'ਚ 7-8 ਦਿਨ ਜਿਹੜੇ ਲੱਗੇ ਆ ਲਗਾਤਾਰ। ਉਹਦੇ ਬਾਅਦ ਜਦੇ ਛੱਤੀਸਗੜ੍ਹ ਆਏ ਆ ਵੀ ਕਦੇ ਅੱਧਾ ਦਿਨ ਕਿਤੇ ਲਾ ਲਿਆ, ਅੱਧਾ ਕਿਤੇ, ਇੱਕਣ ਟੁੱਟਵਾਂ ਕੰਮ ਆ। ਮਸ਼ੀਨਾਂ ਜ਼ਿਆਦਾ ਬਾਈ ਲੋਕਲ ਵਾਲੀਆਂ। ਲੋਕਲ ਵਾਲੀਆਂ ਤਾਂ ਹੈਗੀਆਂ ਹੈਗੀਆਂ, ਸਿਆਲ 'ਚ ਮਸ਼ੀਨਾਂ ਆਪਣੇ ਪੰਜਾਬ ਦੀਆਂ, ਬਾਹਰ ਦੀਆਂ, ਐਮਪੀ ਊਮਪੀ ਵਾਲੀਆਂ ਮਸ਼ੀਨਾਂ ਵੀ ਬਹੁਤ ਆਉਂਦੀਆਂ ਉਰੇ ਕਹਿੰਦੇ। ਪਰ ਕੰਮ ਸਾਰਿਆਂ ਨੂੰ ਮਿਲਦਾ ਉਸ ਟਾਈਮ, ਕੰਮ ਜ਼ਿਆਦਾ ਹੁੰਦਾ ਤਾਂ ਕਰਕੇ ਮਸ਼ੀਨਾਂ ਵੀ ਜ਼ਿਆਦਾ ਹੀ ਆਉਂਦੀਆਂ ਬਾਈ। ਦੇਖਾਂਗੇ ਸੋਇਆਬੀਨ ਤੋਂ ਬਾਅਦ ਛੱਤੀਸਗੜ੍ਹ, ਨਹੀਂ ਫਿਰ ਉੱਥੇ ਐਮਪੀ 'ਚ ਹੀ ਲਾਵਾਂਗੇ ਝੋਨੇ ਦਾ। ਝੋਨੇ ਤੋਂ ਬਾਅਦ ਸਿੱਧਾ ਫਿਰ ਕਰਨਾਟਕਾ। ਹਰ ਉਹ ਤਾਂ ਚਲੋ ਹੌਲੀ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਜਾਵਾਂਗੇ, ਤੁਹਾਨੂੰ ਪਤਾ ਲੱਗਦਾ ਰਹੂਗਾ। ਬਾਬਾ ਕਰੇ ਭਲੀ।